ਕਰ ਦਿਓ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਭੇਜ ਸਿੰਘ।
ਗੁਰਪ੍ਰੀਤ ਸਿੰਘ ਜੀ, ਆ ਜਿਹੜਾ ਹੁਣ ਬੱਸ ਸਟੈਂਡ ਦੇ ਵਿੱਚ ਕੂੜੇ ਦਾ ਡੰਪ ਹੈ, ਪਿਛਲੇ ਕਈ ਦਿਨਾਂ ਤੋਂ ਇੱਥੇ ਕੂੜਾ ਪਿਆ, ਬਿਮਾਰੀਆਂ ਦਾ ਘਰ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਵੇਖੋ ਜੀ, ਪ੍ਰਸ਼ਾਸਨ ਨੂੰ ਪਹਿਲਾਂ ਤਾਂ ਪਬਲਿਕ ਪੈਲਸ, ਹਾਂ, ਬੱਸ ਸਟੈਂਡ ਆ ਇੱਥੇ, ਇਹ ਸੂਟ ਹੀ ਨਹੀਂ ਕਰਦਾ, ਚਾਹੀਦਾ ਹੀ ਨਹੀਂਗਾ। ਬਾਕੀ ਹੁਣ ਵੇਖੋ, ਇਹਦੇ ਵਿੱਚ ਕੀੜੇ ਪੈ ਚੁੱਕੇ ਆ, ਕਿੰਨੇ ਦਿਨ ਹੋ ਗਏ, ਮਤਲਬ ਇੱਥੇ ਕਿੰਨੇ ਲੋਕ ਆਉਂਦੇ ਆ, ਸੋ ਇਹ ਬਿਮਾਰੀ ਦਾ ਘਰ ਹੋਇਆ ਪਿਆ। ਇਹਨੂੰ ਇਹਨਾਂ ਨੂੰ ਚੁੱਕਣਾ ਚਾਹੀਦਾ। ਇਹ ਤਾਂ ਦਿਨੋਂ ਦਿਨ ਉਹ ਅੱਗੇ ਨੂੰ ਵੱਧਦਾ ਜਾਂਦਾ ਜੀ। ਕਿੱਥੇ ਸੀਗਾ ਡੰਪ, ਕਿੱਥੇ ਆ, ਤੇ ਤੁਸੀਂ ਕੂੜਾ ਵੇਖੋ ਮਤਲਬ ਕਿੱਥੇ ਆ ਗਿਆ। ਜੇ 2 ਦਿਨ ਨਾ ਚੁੱਕਿਆ ਤਾਂ ਬੱਸ ਸਟੈਂਡ ਬੰਦ ਹੀ ਹੋ ਜਾਊਗਾ। ਇੱਥੋਂ ਦੀ ਬੱਸਾਂ ਜਾਂ ਹੋਰ ਕੋਈ ਆਉਣਾ ਵਹੀਕਲ ਕਿੱਧਰ ਦੀ ਲੰਘੂਗਾ?
ਕਿੰਨੇ ਦੇਰ ਤੋਂ ਇਹ ਕੂੜਾ?
ਇਹ ਤਾਂ ਹੋ ਗਿਆ ਜੀ ਘੱਟੋ ਘੱਟ 15 ਦਿਨ ਤੋਂ, 15 ਤੋਂ 20 ਦਿਨ ਹੋ ਗਏ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਇਹੀ ਕਰਦੇ ਹਾਂ ਕਿ ਪਹਿਲੀ ਗੱਲ ਤੇ ਇਹਨੂੰ ਇਹ ਕਿਸੇ ਟਿਕਾਣੇ ਲਾਉਣ। ਇੱਥੇ ਸਫਾਈ ਦਾ ਮੁਸ਼ਕ ਦੇਖੋ, ਤੁਹਾਨੂੰ ਪਤਾ ਹੀ ਹੁਣ ਦੇਖੋ ਕਿੰਨੀ ਸਮੈਲ ਆ ਰਹੀ ਆ, ਹਨਾ ਜੀ? ਤੇ ਇਹਨੂੰ ਚੁੱਕਣ ਤੇ ਇਹਨੂੰ ਪ੍ਰੋਪਰ ਇਹਨੂੰ ਸਫਾਈ ਵੱਲ ਧਿਆਨ ਦੇਣ, ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਤੇ ਸੋਚ ਇੱਥੇ ਜੋ ਲੋਕ ਵੀ ਛੋਟੇ ਬੱਚੇ ਆ, ਬਜ਼ੁਰਗ ਆ ਕੋਈ, ਇਹ ਨਿਰਾ ਬਿਮਾਰੀ ਦਾ ਘਰ ਆ ਇੱਥੇ।
ਤੁਹਾਡੇ ਕਹਿਣ ਦਾ ਮਤਲਬ ਇੱਥੇ ਡੰਪ ਨਹੀਂ ਹੋਣਾ ਚਾਹੀਦਾ?
ਨਹੀਂ ਹੋਣਾ ਚਾਹੀਦਾ ਜੀ। ਬੱਸ ਸਟੈਂਡ ਦੇ ਵਿੱਚ ਜੀ ਪਬਲਿਕ ਦਾ ਹੈਗਾ ਉਹ ਆ, ਇਹਦੇ ਇੱਥੇ ਡੰਪ ਤਾਂ ਵੈਸੇ ਹੀ ਨਹੀਂ ਚਾਹੀਦਾ।
ਕਰਨ ਸਿੰਘ ਹੈ ਜੀ।
ਜਸਕਰਨ ਸਿੰਘ ਜੀ, ਆ ਜਿਹੜਾ ਕੂੜੇ ਦਾ ਢੇਰ ਬਣਿਆ ਪਿਆ, ਡੰਪ ਬਣਿਆ ਪਿਆ ਬੱਸ ਸਟੈਂਡ ਦੇ ਵਿੱਚ, ਕੀ ਕਹਿਣਾ ਇਹਦੇ ਬਾਰੇ?
ਕਹਿਣਾ ਕੀ ਹੈ ਜੀ, ਅਸੀਂ ਤਾਂ ਬਹੁਤ ਦੁਖੀ ਹਾਂ ਜੀ ਇਹ ਕੂੜੇ ਡੰਪ ਤੋਂ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਪੰਜਾਬ ਸਰਕਾਰ ਨੂੰ, ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਬੇਨਤੀ ਕੀਤੀ ਕਿ ਇਹ ਡੰਪ ਚੱਕਿਆ ਜਾਵੇ, ਕਿਉਂਕਿ ਇੱਥੇ ਪਬਲਿਕ ਪਲੇਸ ਹੈ, ਇੱਥੇ ਡੰਪ ਹੋਣਾ ਹੀ ਨਹੀਂ ਚਾਹੀਦਾ ਕੂੜੇ ਦਾ। ਦੂਜੇ ਨੰਬਰ ਤੇ ਅਸੀਂ ਰੋਜ਼ਾਨਾ ਜਿਹੜੀਆਂ ਬੱਸਾਂ ਅਪ ਡਾਊਨ ਕਰਦੀਆਂ ਇੱਥੇ, ਇੱਥੇ ਟੋਟਲ 17,000 ਦੇ ਨੇੜੇ ਤੇ ਕਲੈਕਸ਼ਨ ਇਕੱਠੀ ਹੁੰਦੀ ਹੈ ਨਗਰ ਕੌਂਸਲ ਨੂੰ ਇੱਕ ਦਿਨ ਦੀ, ਜੋ ਇਹ ਠੇਕੇ ਤੇ ਚੜਿਆ ਹੋਇਆ 55 ਕਿ 56 ਲੱਖ ਤੇ ਚੜਿਆ ਹੋਇਆ ਜੀ। ਤਾਂ ਇੱਥੋਂ ਆਮਦਨ ਤਾਂ ਬਹੁਤ ਹੁੰਦੀ ਹੈ, ਪਰ ਹੁਣ ਤੁਸੀਂ ਹਿਸਾਬ ਲਾ ਲਓ ਕਿੰਨੇ ਗੰਦਗੀ ਦੇ ਢੇਰ ਲੱਗੇ ਆ। ਸਾਡੀ ਬੇਨਤੀ ਹੈ ਵੀ ਇਹਨੂੰ ਡੰਪ ਨੂੰ ਚੱਕਿਆ ਜਾਵੇ, ਇੱਥੇ ਇਹਨੂੰ ਸਾਈਕਲ ਸਟੈਂਡ ਬਣਾਇਆ ਜਾਵੇ ਵਧੀਆ ਤੇ ਸਫਾਈ ਹੋਵੇ, ਸਾਈਕਲ ਸਟੈਂਡ ਬਣਿਆ ਹੋਵੇ, ਰੁਜ਼ਗਾਰ ਹੋਵੇ। ਸਾਈਕਲ ਸਟੈਂਡ ਪਾਣੀ ਨਾਲ ਡੁੱਬ ਜਾਂਦਾ ਜਦੋਂ ਮੀਂਹ ਪੈ ਜਾਂਦਾ ਜੀ।
ਅਗਰ ਕੋਈ ਹੁਣ ਨਗਰ ਕੌਂਸਲ ਕੁਝ ਕਰਦੀ ਨਹੀਂ ਤਾਂ ਕੀ ਅੱਗੇ ਕਦਮ?
ਅਸੀਂ ਅੱਜ ਦੀ ਦਿਹਾੜੀ ਦਾ ਇਹਨਾਂ ਨੂੰ 2 ਦਿਨ ਹੋ ਗਏ, ਪਹਿਲਾਂ ਵੀ ਇਹਨਾਂ ਨੂੰ ਦਿੱਤਾ ਹੋਇਆ ਜੀ ਠੇਕੇਦਾਰ ਨੂੰ ਲੈ ਕੇ ਵੀ ਭਾਈ ਸਾਡਾ ਤੁਸੀਂ ਇਹ ਕੰਮ ਕਰਾਓ, ਤੇ ਨਹੀਂ ਫਿਰ ਅਸੀਂ ਜੀ 15 ਤਰੀਕ ਨੂੰ ਪਰਚੀ ਬੰਦ ਕਰਾਂਗੇ ਜੀ ਵੱਡੀਆਂ ਬੱਸਾਂ ਦੀ ਤੇ ਮਿੰਨੀਆਂ ਦੀ ਵੀ।
ਅੱਜ 13 ਤਰੀਕ।
ਹਾਂ, ਅੱਜ 13, ਕੱਲ ਨੂੰ 14 ਦਾ, 14 ਤਰੀਕ ਸਾਰੀ ਦਿੱਤੀ ਹੈ ਇਹਨਾਂ ਨੂੰ ਜੀ। 15 ਤਰੀਕ ਨੂੰ ਅਸੀਂ ਫਿਰ ਪਰਚੀ ਬੰਦ ਕਰਾਂਗੇ, ਸਾਡੇ ਕੋਲ ਹੋਰ ਕੋਈ ਹੱਲ ਨਹੀਂ ਹੈ ਜੀ।
ਕੀ ਨਾਂ ਸਰ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਜਿਹੜਾ ਇਹ ਡੰਪ ਦਾ ਬਹੁਤ ਦਿਨ ਹੋ ਗਏ ਕੂੜਾ ਨਹੀਂ ਚੱਕਿਆ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਕੀ ਕਹਿਣਾ ਜੀ, ਇਹ ਪਬਲਿਕ ਪੈਲਸ ਆ, ਬੱਸ ਸਟੈਂਡ ਆ ਮੇਨ ਕੋਟਕਪੂਰੇ ਦਾ ਜੀ, ਠੀਕ ਆ। ਹਜ਼ਾਰਾਂ ਸਵਾਰੀਆਂ ਆਉਂਦੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਆ ਵੇਖ ਲੋ ਕਿੰਨਾ ਗੰਦ ਪਿਆ ਹੋਇਆ, ਮੁਸ਼ਕ ਮਾਰਦਾ, ਕੋਲੇ ਖੜਿਆ ਨਹੀਂ ਜਾਂਦਾਗਾ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਭਾਈ ਇੱਧਰ ਧਿਆਨ ਦਿਓ, ਨਗਰ ਕੌਂਸਲ ਵਾਲਿਆਂ ਨੂੰ, ਵੀ ਇਹਨੂੰ ਸਾਫ਼ ਕੀਤਾ ਜਾਵੇ ਤਾਂ ਜੋ ਬਿਮਾਰੀਆਂ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ। ਤੇ ਬਾਕੀ ਅਸੀਂ ਸਾਡੀਆਂ ਹਰੇਕ ਬੱਸ ਆ ਜਿਹੜੀ ਜੀ ਪਰਚੀ ਕਟਾਉਂਦੀ ਆ, ਅਸੀਂ ਫਿਰ ਵੀ ਗੰਦ ਦੇ ਵਿੱਚ ਖੜਦੇ ਆਂ। ਇਹ ਨਗਰ ਕੌਂਸਲ ਦੀ ਆ, ਨਗਰ ਕੌਂਸਲ ਦਾ ਬੱਸ ਅੱਡਾ, ਨਗਰ ਕੌਂਸਲ ਇੱਥੇ ਡੰਪ ਚਾਹੀਦਾ ਹੀ ਨਹੀਂ। ਇਹਨਾਂ ਨੇ ਡੰਪ ਕਿਉਂ ਬਣਾਇਆ ਇੱਥੇ? ਸਾਰੀ ਦਿਹਾੜੀ ਮੁਸ਼ਕ ਮਾਰਦਾ ਰਹਿੰਦਾ। ਕਈ ਵਾਰੀ ਜਦੋਂ ਕਿਤੇ ਕਦਾਈ ਮਤਲਬ ਮੀਂਹ ਪੈ ਕੇ ਹਟਦਾ ਨਾ ਜਦੋਂ ਕਿਤੇ, ਤੇ ਅਸੀਂ ਰੋਟੀ ਖਾਣ ਜੋ ਤੋਂ ਔਖੇ ਹੋ ਜਾਂਦੇ ਆ। ਅਸੀਂ ਪਾਸੇ ਆਸੇ ਜਾ ਕੇ ਰੋਟੀ ਖਾਂਦੇ ਆ। ਆ ਪਾਸੇ ਆਸੇ ਦੁਕਾਨਾਂ ਜਿਹੜੀਆਂ, ਕੋਈ ਗੰਨੇ ਵਾਲਾ ਹੋ ਗਿਆ, ਕੋਈ ਹੋ ਗਿਆ, ਜੋ ਵੀ ਹੈ ਸਭ ਇੱਥੇ ਲਿਆ ਕੇ ਗੰਦ ਸੁੱਟ ਜਾਂਦੇ ਜੀ ਇਹ ਬੱਸ ਅੱਡੇ ਦੇ ਵਿੱਚ। ਇੱਕ ਬੱਸ ਅੱਡੇ ਦੇ ਵਿੱਚ ਕਦੇ ਕਿਤੇ ਸੁਣਿਆ ਵੀ ਡੰਪ ਹੁੰਦਾ ਕੂੜੇ ਦਾ?
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਵੀ ਇਹਨੂੰ ਇੱਥੋਂ ਚੱਕਿਆ ਜਾਵੇ, ਇਹਦੇ 'ਚ ਕੀੜੇ ਪਏ ਹੋਏ ਆ ਜੀ, ਮੁਸ਼ਕ ਮਾਰਦਾ, ਬੁਰੇ ਹਾਲ ਹੈ ਜੀ।
ਪਹਿਲੀ ਗੱਲ ਤਾਂ ਡੰਪ ਹੀ ਇੱਥੋਂ ਚੁੱਕਿਆ ਜਾਵੇ।
ਡੰਪ ਹੀ ਚੁੱਕਿਆ ਜਾਵੇ ਇੱਥੋਂ ਜੀ।
ਡੰਪ ਵੀ ਇੱਥੋਂ ਜੀ ਬੰਦ ਕੀਤਾ ਜਾਵੇ ਡੰਪ ਵੀ।
ਬੰਦ ਹੀ ਕੀਤਾ ਜਾਵੇ ਇੱਥੋਂ, ਪਬਲਿਕ ਪੈਲੇਸ ਹੈ ਇਹ।